ਮੈਨੂੰ ਹੁਕਮ ਹੋਇਆ ਮਾਂ ਦੀ ਕਵਿਤਾ ਪੜ੍ਹਨ ਦਾ। ਮੈਂ ਹਮੇਸ਼ਾ ਹੀ ਜਦੋਂ ਇੱਧਰਲੀ ਸਟੇਜਾਂ ਤੇ ਜਾਂ ਕਿਤੇ ਵੀ ਹਰ ਰੋਜ਼ ਦੀਵਾਨਾਂ ਤੇ ਜਾਈਦਾ, ਬਹੁਤ ਸੰਗਤ ਪਿਆਰ ਦਿੰਦੀ ਹੈ ਮਾਂ ਵਾਲੇ ਸ਼ਬਦਾਂ ਤੇ, ਕਿਉਂਕਿ ਮਾਂ ਤੇ ਰੱਬ ਇੱਕੋ ਹੀ ਨੇ। ਆਖੋ ਸਤਨਾਮ। ਭੈਣੋ, ਭਰਾਵਾਂ ਨੂੰ ਜ਼ਰੂਰ ਬੇਨਤੀ ਕਰਾਂਗਾ, ਜਿਹੜੇ ਆਪਣੇ ਮਾਂ-ਬਾਪਾਂ ਨਾਲ ਬੋਲਦੇ ਨਹੀਂ, ਆਹ ਕਵਿਤਾ ਤੋਂ ਬਾਅਦ ਤੁਸੀਂ ਬੋਲਣ ਤੇ ਮਜਬੂਰ ਹੋਵੋਗੇ, ਤੁਹਾਨੂੰ ਬੋਲਣਾ ਪੈਣਾ ਹੈ। ਕਿਉਂ? ਇਹ ਰੱਬ ਆ ਤੁਹਾਡੇ ਘਰ 'ਚ ਬੈਠਿਆ ਜਿਹੜਾ, ਨਹੀਂ ਜਿੱਦਣ ਦੁਨੀਆ ਤੋਂ ਚਲਿਆ ਗਿਆ ਨਾ, ਸਾਰੀ ਜ਼ਿੰਦਗੀ ਪਛਤਾਵੇਂਗਾ ਵੀ ਮੈਂ ਮਾਂ ਨਾਲ ਬੋਲਿਆ ਨਹੀਂ। ਆਖੋ ਸਤਨਾਮ। ਜੇ ਆ ਬੈਠੀਆਂ ਭੈਣਾਂ, ਪੁੱਛ ਲਓ, ਪੇਕੇ ਘਰ ਬੁਲਾਂਦਾ ਕੋਈ ਮਾਂ ਤੋਂ ਬਿਨਾ? ਪੇਕੇ ਘਰ ਬੁਲਾਂਦਾ ਕੋਈ ਮਾਂ ਤੋਂ ਬਿਨਾ? ਜਿਨ੍ਹਾਂ ਜਿਨ੍ਹਾਂ ਦੀ ਭੈਣਾਂ ਦੀਆਂ ਮਾਵਾਂ ਚਲੀਆਂ ਗਈਆਂ। ਮਾਂ ਮਰੇ ਤਾਂ ਪੇਕੇ ਹੀ ਮੁੱਕਦੇ, ਪਿਓ ਮਰੇ ਘਰ ਵਿਹਲਾ। ਜਿੱਦਣ ਮਾਂ ਮਰ ਗਈ, ਧੀ ਵਾਸਤੇ ਪੇਕਾ ਘਰ ਖਤਮ ਹੋ ਜਾਂਦਾ। ਲੱਖ ਭਾਈ ਭਰਜਾਈਆਂ ਦਾ ਭਾਵੇਂ ਜਿੰਨਾ ਮਰਜ਼ੀ ਪਿਆਰ ਹੋਵੇ, ਪਰ ਉਹ ਉਹ ਜਾ ਕੇ ਨਾ ਆਪਣੇ ਘਰਾਂ 'ਚ ਆਪਣੀ ਮਾਂ ਵਾਲੇ ਕਮਰੇ 'ਚੋਂ ਮਾਂ ਨੂੰ ਲੱਭਦੀਆਂ ਨੇ, ਮੇਰੀ ਮਾਂ ਇੱਥੇ ਬੈਠੀ ਹੁੰਦੀ ਸੀ। ਕਿਉਂਕਿ ਮਾਂ ਵਰਗਾ ਪਿਆਰ ਨਹੀਂ ਕੋਈ ਦੇ ਸਕਦਾ ਦੁਨੀਆ 'ਚ। ਭਾਵੇਂ ਅਸੀਂ ਨਸ਼ੇੜੀ ਹੋਈਏ, ਮਾਂ ਨਹੀਂ ਕਦੇ ਕਹਿੰਦੀ ਮੇਰਾ ਪੁੱਤ ਨਸ਼ੇੜੀ ਹੈ, ਭਾਵੇਂ ਜੱਗ ਕਹੀ ਜਾਵੇ ਜੋ ਮਰਜ਼ੀ। ਮਾਂ ਹਮੇਸ਼ਾ ਅਸੀਸਾਂ ਦਿੰਦੀ ਹੈ। ਬਸ ਯਾਦ ਰੱਖੋ, ਜਿੱਦਣ ਮਾਂ ਦੁਨੀਆ ਤੋਂ ਚਲੀ ਗਈ, ਲੱਭਦੇ ਫਿਰਾਂਗੇ ਸਾਰੀ ਜ਼ਿੰਦਗੀ, ਪਰ ਮਾਂ ਨਹੀਂ ਲੱਭਣੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਪਣੀ ਮਾਵਾਂ ਦੀ ਜਿਉਂਦਿਆਂ ਦੀ ਕਦਰ ਕਰੋ। ਇਹਨਾਂ ਨੂੰ ਜਿਉਂਦਿਆਂ ਨੂੰ ਰੋਟੀ ਦਿਓ, ਇਹਨਾਂ ਨੂੰ ਜਿਉਂਦਿਆਂ ਨੂੰ ਕੱਪੜੇ ਦਿਓ, ਇਹਨਾਂ ਨੂੰ ਜਿਉਂਦਿਆਂ ਨੂੰ ਘਿਓ ਖਿਲਾਓ। ਮਰੇ ਤੋਂ ਬਾਅਦ ਦੋ ਦੋ ਡੱਬੇ ਮੂੰਹ 'ਚ ਨਾ ਪਾਓ, ਉਹਨੇ ਕੀ ਕਰਨੇ ਆ ਹੁਣ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕੋਈ ਫਾਇਦਾ ਨਹੀਂ। ਜਿਉਂਦਿਆਂ ਨੂੰ ਕੱਪੜੇ ਦਿਓ, ਮਰੇ ਤੋਂ ਬਾਅਦ ਐਡਾ ਢੇਰ ਲਾਉਣ ਦਾ ਕੋਈ ਫਾਇਦਾ ਨਹੀਂ, ਉਹਨੇ ਕੀ ਕਰਨੇ ਆ ਹੁਣ, ਕਿੱਥਾਂ ਸਮਾਏਗੀ? ਜਿਉਂਦਿਆਂ ਨੂੰ ਕੱਪੜੇ ਦਈਏ ਮਾਂ-ਬਾਪਾਂ ਨੂੰ। ਘੰਟਾ ਘੰਟਾ ਬੈਠਿਆ ਕਰੋ ਆਪਣੇ ਮਾਂ-ਬਾਪਾਂ ਕੋਲ, ਜਿਨ੍ਹਾਂ ਕੇ ਹੈਗੇ ਆ। ਇਹਨਾਂ ਦੀ ਅੱਧੀ ਉਮਰ ਵੱਜਣੀ ਆ ਵੀ ਮੇਰੇ ਧੀ ਪੁੱਤ ਮੇਰੇ ਕੋਲ ਬੈਠਦੇ ਆ, ਪਰ ਅੱਜ ਵਾਲੇ ਨਿਆਣੇ ਬੈਠਦੇ ਹੀ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪੰਜ ਮਿੰਟ ਨਹੀਂ ਬੈਠਦੇ ਆਪਣੇ ਮਾਂ-ਬਾਪਾਂ ਕੋਲ। ਬੈਠੋ, ਨਹੀਂ ਫੋਟੋਆਂ ਚੱਕ ਚੱਕ ਕੇ ਰੋਵੋਗੇ ਜਿੱਦਣ ਸਮਾਂ ਲੰਘਿਆ, ਫੋਟੋਆਂ ਚੱਕ ਚੱਕ ਕੇ। ਕਿਉਂਕਿ ਮਾਂ ਵਰਗਾ ਯਾਰ, ਮਿੱਤਰ, ਦੋਸਤ ਨਹੀਂ ਕੋਈ ਬਣ ਸਕਦਾ, ਮਾਂ ਬਾਪਾਂ ਵਰਗਾ ਨਹੀਂ ਬਣ ਸਕਦਾ ਕੋਈ। ਦੁਨੀਆ ਛੱਡ ਦੇਗੀ ਪਰ ਮਾਂ ਬਾਪ ਨਹੀਂ ਛੱਡਦੇ ਕਦੇ ਵੀ। ਤੁਸੀਂ ਰੋਟੀ ਦੋ ਭਾਵੇਂ ਨਾ ਦੋ, ਉਹਨਾਂ ਨੇ ਤੁਹਾਡੇ ਘਰ ਦੀ ਹਮੇਸ਼ਾ ਸੁੱਖ ਮੰਗਣੀ ਹੈ, ਹਮੇਸ਼ਾ। ਅੱਧੀ ਰਾਤ ਆ ਜਾਓ ਘਰੇ, ਘਰ ਵਾਲੀ ਕਹੇਗੀ ਕਿੰਨੀ ਕਿੰਨੀ ਦਿਹਾੜੀ ਲੱਗੀ ਅੱਜ, ਕੀ ਕਮਾ ਕੇ ਲਿਆਇਆ? ਜੇ ਬੱਚੇ ਜਾਗਦੇ ਮਿਲ ਗਏ, ਉਹ ਪੁੱਛਣਗੇ ਕੀ ਲਿਆਇਆ ਬਾਪੂ ਖਾਣ ਨੂੰ? ਕੱਲੀ ਮਾਂ ਪੁੱਛੇਗੀ, ਪੁੱਤ ਰੋਟੀ ਖਾਈ ਹੈ ਸਵੇਰ ਦੀ?
ਵਾਹ।
ਪੁੱਤ ਰੋਟੀ ਖਾਈਏ ਸਵੇਰ ਦੀ? ਕਿਉਂ? ਮਾਂ ਆਪਣੀ ਜਵਾਨੀ ਦੁੱਧ 'ਚ ਘੋਲ ਕੇ ਪਿਲਾਉਂਦੀ ਹੈ ਬੱਚੇ ਨੂੰ। ਉਹਦਾ ਸਰੀਰ, ਉਹ ਆਪ ਬੁੱਢੀ ਹੋਣੀ ਸ਼ੁਰੂ ਹੋ ਜਾਏਗੀ, ਉਹਦਾ ਪੁੱਤ ਜਵਾਨ ਹੁੰਦਾ ਜਾਵੇਗਾ। ਕਿਉਂ? ਉਹਨੇ ਆਪਣੀ ਜਵਾਨੀ ਦੁੱਧ 'ਚ ਘੋਲ ਕੇ ਪਿਲਾ ਦੀ ਆਪਣੇ ਬੱਚੇ ਨੂੰ। ਲੱਖ ਦੀ ਲਾਹਨਤ ਆ ਉਹਨਾਂ ਬੱਚਿਆਂ ਤੇ ਜਿਹੜੇ ਅੱਜ ਆਪਣੀ ਮਾਂ ਨੂੰ ਪਾਣੀ ਤੱਕ ਨਹੀਂ ਪੁੱਛਦੇ, ਪਾਣੀ ਤੱਕ। ਪਰ ਯਾਦ ਰੱਖਿਓ ਬੀਬੀਓ, ਥਵੇਂ ਵੀ ਜਿਹੜੀਆਂ ਆਪਣੀ ਸੱਸ ਸਹੁਰੇ ਨੇ ਰੋਟੀ ਨਹੀਂ ਦਿੰਦੀਆਂ, ਯਾਦ ਰੱਖਿਓ ਮੇਰੀ ਗੱਲ, ਆਲੂ ਵਾਲੇ ਪਰੌਂਠੇ ਤੁਹਾਨੂੰ ਵੀ ਨਹੀਂ ਮਿਲਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਿਤੇ ਉਂਝੇ ਨਾ ਕਹੀ ਜਾਏ ਗੋਦੀ ਮੈਂ ਬਿਠਾ ਬਿਠਾ ਕੇ ਆਇਓ ਮੇਰਾ ਪੁੱਤ ਮੈਨੂੰ ਰੋਟੀ ਦੇਗਾ, ਖਾ ਲਿਓ ਪਰੌਂਠੇ। ਜਿਹੋ ਜੀ ਥਮੇ ਕਰੋਗੇ ਉਹੋ ਜੀ ਭੁਗਤੋਗੇ। ਮੇਰੇ ਗੁਰੂ ਨੇ ਖੁਦ ਕਿਹਾ ਬਾਣੀ 'ਚ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਇਹ ਨਾ ਕਹਿਓ ਮਾਰੀ ਨੂੰਹਾਂ ਆਏਂਗੇ ਮੈਨੂੰ ਮੂਲੀਆਂ ਵਾਲੇ ਖਿਲਾਵੇਂਗੀਆਂ। ਨਾ ਨਾ ਨਾ, ਜਿਹੋ ਜਿਹੀਆਂ ਥਮੇ ਖਿਲਾਈਆਂ ਉਹੋ ਜਿਹੀਆਂ ਤੁਸੀਂ ਖਾ ਲਓਗੇ। ਬਸ ਇੱਕ ਬਰਾਬਰ ਹੈ। ਇੱਥੇ ਹੀ ਹੈ। ਕਰਮ ਨੂੰ ਹਜ਼ਾਰ ਵਾਰੀ ਸੋਚ ਕੇ ਬੀਜੋ, ਤੁਹਾਨੂੰ ਲੋਕ ਮਾਫ ਕਰ ਦੇਣਗੇ, ਰਿਸ਼ਤੇਦਾਰ ਮਾਫ ਕਰ ਦੇਣਗੇ, ਸਾਕ ਸੰਬੰਧੀ ਮਾਫ ਕਰ ਦੇਣਗੇ, ਅਦਾਲਤ ਮਾਫ ਕਰ ਦੇਗੀ, ਪਰ ਬੰਦੇ ਨੂੰ ਕਰਮ ਮਾਫ ਨਹੀਂ ਕਰਦੇ ਕਦੇ ਵੀ। ਕਰਮਾਂ ਦਾ ਲੇਖਾ ਤਾਂ ਇੱਥੇ ਹੀ ਹੈ, ਜਿਹੜਾ ਬੀਜੇਗਾ ਇੱਕ ਦਿਨ ਵੱਢਣਾ ਪੈਣਾ ਤੈਨੂੰ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬਸ ਹਮੇਸ਼ਾ ਮੈਂ ਤੇ ਰੋਜ਼ ਹੀ ਪੜ੍ਹਦਾ ਹੁੰਨਾ, ਅੱਜ ਵੀ ਪੜ੍ਹਦੇ ਆ ਪ੍ਰੇਮ ਨਾਲ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਲੈ ਸਾਰੇ ਪੜ੍ਹਿਓ ਪਿਆਰ ਨਾਲ। ਤੁਰ ਜਾਣ ਜੇ ਜੱਗ ਤੋਂ ਮਾਵਾਂ, ਤੁਰ ਜਾਣ ਜੇ ਜੱਗ ਤੋਂ ਮਾਵਾਂ, ਮੁੜ ਕੇ ਲੱਭਦੀਆਂ ਨਹੀਂ, ਉਹ ਮੁੜ ਕੇ ਲੱਭਦੀਆਂ ਨਹੀਂ। ਤੁਰ ਜਾਣ ਜੇ ਜੱਗ ਤੋਂ ਮਾਵਾਂ, ਮੁੜ ਕੇ ਲੱਭਦੀਆਂ ਨਹੀਂ, ਉਹ ਮੁੜ ਕੇ ਲੱਭਦੀਆਂ ਨਹੀਂ। ਮਾਂ ਬਿਨਾਂ ਨਾ ਕੋਈ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ।
ਮਾਂ ਬਿਨਾਂ ਨਾ ਕੋਈ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ।
ਹੱਥੀਂ ਟੁੱਕਰ ਖੋਵਣ ਕਾ ਜਦੋਂ ਤੁਰ ਜਾਂਦੀਆਂ ਨੇ, ਲੱਖਾਂ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਹੋਵਣ ਚਾਚੀਆਂ ਤਾਈਆਂ,
ਮਾਵਾਂ ਮਾਵਾਂ ਹੁੰਦੀਆਂ ਨੇ।
ਲੱਖਾਂ ਹੋਵਣ ਚਾਚੀਆਂ ਤਾਈਆਂ, ਮਾਵਾਂ
ਮਾਵਾਂ ਹੁੰਦੀਆਂ ਨੇ।
ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਅ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਅ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਫਿਰ ਨਦੀ ਨੈਣਾਂ ਦੀ ਹੰਝੂਆਂ ਦੀ ਫਿਰ ਵਗਦੀ ਐ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਓ ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ।
ਲੋਕੋ
ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ।
ਲੋਕੋ
ਮਾਵਾਂ ਬਾਝੋਂ
ਦੁਨੀਆ ਸੁੰਨੀ ਲੱਗਦੀ ਐ।
ਬੋਲੋ ਭੈਣੋ, ਹਾਏ ਮਾਵਾਂ ਬਾਝੋਂ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਆ ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ ਹੈ ਕਰ ਸਕਦਾ? ਮਾਵਾਂ ਵਾਂਗੂ ਕੌਣ ਮਾਫ ਹੈ
ਕਰ ਸਕਦਾ?
ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ ਹੈ ਕਰ ਸਕਦਾ? ਖੁਦ ਭੁੱਖਾਂ ਕੱਟ ਕੇ ਟੱਬਰ ਆਪ ਰਜਾਉਂਦੀ ਐ, ਫਟੇ ਪੁਰਾਣੇ ਤਨ ਤੇ ਸੂਟ ਹੰਢਾਉਂਦੀ ਐ। ਓ ਲੋਕੋ, ਫਟੇ ਪੁਰਾਣੇ
ਤਨ ਤੇ ਸੂਟ ਹੰਢਾਉਂਦੀ ਐ। ਓ ਲੋਕੋ,
ਫਟੇ ਪੁਰਾਣੇ ਤਨ ਤੇ ਸੂਟ ਹੰਢਾਉਂਦੀ ਐ, ਹੰਢਾਉਂਦੀ ਐ। ਫਿਰ ਨਦੀ ਨੈਣਾਂ ਦੀ ਹੰਝੂਆਂ ਦੀ ਫਿਰ ਵਗਦੀ ਐ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਹੋ ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਜੇ ਮਾਂ ਹੁੰਦੀ ਅੱਜ ਜੇ ਮਾਂ ਹੁੰਦੀ ਅੱਜ ਜਿਉਂਦੀ।
ਵਾਹ
ਧੀਆਂ ਬਹੁਤ ਪਰਾਗ ਕਰਦੀਆਂ ਨੇ ਆਪਣੀ ਮਾਂ ਦਾ। ਕੋਈ ਤਿਉਹਾਰ ਆਵੇ, ਤਿਉਹਾਰ ਬਾਅਦ ਵਿੱਚ ਯਾਦ ਆਉਂਦਾ, ਪਹਿਲਾਂ ਮਾਂ ਯਾਦ ਆ ਜਾਂਦੀ ਹੈ।
ਵਾਹ,
ਕਿਉਂ ਕੋਈ ਵੀ ਜਿਹਦੀਆਂ ਵੀ ਮਾਵਾਂ ਨੇ, ਉਹ ਆਪਣੀ ਧੀ ਦਾ ਤਿਉਹਾਰ ਕਦੇ ਸੁੰਨਾ ਨਹੀਂ ਰਹਿਣ ਦਿੰਦੀਆਂ। ਗਰੀਬ ਤੋਂ ਗਰੀਬ ਬੰਦਾ ਵੀ ਆਪਣੀ ਧੀਆਂ ਦੇ ਕੋਲ ਗੇੜਾ ਮਾਰ ਕੇ ਆਉਂਦਾ, ਜਿਹੜਾ ਮਰਜ਼ੀ ਤਿਉਹਾਰ ਹੋਵੇ। ਤੇ ਬਹੁਤ ਧੀਆਂ ਨੂੰ ਜ਼ਿਆਦਾ ਦੁੱਖ ਹੁੰਦਾ ਮਾਵਾਂ ਦੇ ਜਾਣ ਦਾ, ਪਿਓ ਦੇ ਜਾਣ ਦਾ। ਬੰਦਾ ਤੇ ਚਲੋ ਆਪਣੇ ਪਰਿਵਾਰਾਂ 'ਚ ਗੁਲਬਾਨ ਹੋ ਜਾਂਦਾ, ਸਭ ਕੁਝ ਭੁੱਲ ਜਾਂਦਾ, ਪਰ ਧੀਆਂ ਨਹੀਂ ਕਦੇ ਵੀ ਭੁੱਲਦੀਆਂ ਮਾਵਾਂ ਨੂੰ। ਆਖੋ ਸਤਨਾਮ
ਵਾਹਿਗੁਰੂ।
ਤਾਂ ਹੀ ਕਿਸੇ ਸ਼ਾਇਰ ਨੇ ਕਿਹਾ, ਜੇ ਮਾਂ ਹੁੰਦੀ ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ, ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਜੇ ਮਾਂ ਹੁੰਦੀ ਅੱਜ ਜਿਉਂਦੀ, ਸੁੰਨੇ ਕਰਕੇ ਤੂੰ ਵਿਹੜੇ ਕਿੱਥੇ ਲਾ ਲਏ ਨੇ ਡੇਰੇ। ਜੋ ਤਾਰਾ ਟੁੱਟ ਗਿਆ ਅਸਮਾਨ ਚੋਂ, ਉਹ ਫਿਰ ਜੁੜਦਾ ਨਹੀਂ ਦੁਬਾਰਾ। ਸਾਨੂੰ ਤੇਰੇ ਵਰਗਾ ਪਿਆਰ ਮਾਂ ਕਿਤੋਂ ਮਿਲਣਾ ਨੀ ਦੁਬਾਰਾ। ਸਾਨੂੰ ਤੇਰੇ ਵਰਗਾ ਪਿਆਰ ਮਾਂ ਕਿਤੋਂ ਮਿਲਣਾ ਨੀ ਦੁਬਾਰਾ।
ਬਹੁਤ ਲੋਕ ਆਪਣੀ ਮਾਵਾਂ ਨੂੰ ਯਾਦ ਕਰਕੇ ਰੋਂਦੇ ਨੇ, ਪਰ ਮੈਂ ਕਹਾਂ ਵੀ ਜਿਉਂਦੇ ਜੀਆਂ ਨੂੰ ਜੱਫੀਆਂ ਪਾਓ। ਅਸੀਂ ਮਰੇ ਤੋਂ ਬਾਅਦ ਕਹੀਏ ਮਾਂ ਉੱਠ ਜਾ, ਮੈਂ ਤੇਰੇ ਨਾਲ ਗੱਲਾਂ ਕਰਨੀਆਂ, ਸਾਰੀ ਜ਼ਿੰਦਗੀ ਬੁਲਾਈ ਨਹੀਂ। ਆਖੋ ਸਤਨਾਮ ਉਹਦਾ ਕੋਈ ਫਾਇਦਾ ਨਹੀਂ ਹੈ।
ਸ੍ਰੀ ਵਾਹਿਗੁਰੂ।
ਪਿਓ ਨੂੰ ਸਾਰੀ ਜ਼ਿੰਦਗੀ ਮੱਥੇ ਨਹੀਂ ਲਾਇਆ, ਜਿੱਦਣ ਦੁਨੀਆ ਤੋਂ ਚਲਾ ਗਿਆ ਉਹਨੂੰ ਘੁੱਟ-ਘੁੱਟ ਕੇ ਜੱਫੀਆਂ ਪਾ ਰਹੇ ਆ, ਉੱਠ ਜਾ ਮੈਂ ਤੇਰੇ ਨਾਲ ਗੱਲਾਂ ਕਰਨੀਆਂ। ਜਦੋਂ ਜਿਉਂਦਾ ਸੀ ਇਸ ਦਾ ਪਾਣੀ ਨਹੀਂ ਪੁੱਛਿਆ। ਜਿਉਂਦਿਆਂ ਨੂੰ ਪਿਆਰ ਕਰੋ, ਤੁਹਾਡੀ ਕਦਰ ਪੈ ਜਾਣੀ ਹੈ ਦੁਨੀਆ ਤੇ। ਇਹ ਤੀਰਥ ਨੇ ਤੁਹਾਡੇ ਘਰਾਂ 'ਚ ਬੈਠੇ ਆ, ਸੇਵਾ ਕਰ ਲਓਗੇ ਤਾਂ ਵਧੀਆ ਰਹੋਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬਾਕੀ ਮੈਂ ਬਜ਼ੁਰਗਾਂ ਨੂੰ ਵੀ ਕਹਿਣਾ, ਬਜ਼ੁਰਗ ਮਾਈਆਂ ਨੂੰ ਵੀ ਕਹਿਣਾ, ਥਮੇ ਵੀ ਥੋੜੀ ਜਿਹੀ ਸੇਵਾ ਕਰਨ ਵਾਲੀਆਂ ਬਣੋ। ਸਾਡੇ 'ਚ ਵੀ ਘਾਟਾਂ ਨੇ ਬਹੁਤ। ਹੁਣ ਅੱਜ ਐ ਨਾ ਲੱਗ ਜਾਓ ਕਹਿਣ ਵੀ ਬਾਬਾ ਕਹਿ ਕੇ ਗਿਆ ਤੁਹਾਰੀ ਸੇਵਾ ਕਰਿਓ, ਕਿਤੇ ਕੱਲ ਨੂੰ ਕੁਝ ਹੋਰੇ ਮੰਗਾਓ। ਆਖੋ ਸਤਨਾਮ ਨਾ ਇਹ ਜੀ ਸੇਵਾ ਨਹੀਂ ਕਰਨੀ।
ਸ੍ਰੀ ਵਾਹਿਗੁਰੂ।
ਸੇਵਾ ਕਰਨੀ ਹੈ ਰੋਟੀ ਪਾਣੀ ਦੀ, ਪ੍ਰਸ਼ਾਦੇ ਪਾਣੀ ਦੀ, ਕੱਪੜੇ ਲੀੜੇ ਦੀ, ਦਵਾਈ ਬੂਟੀ ਦੀ, ਕਿਉਂਕਿ ਉਹ ਲੋੜ ਹੈ। ਜਦੋਂ ਤੂੰ ਵੀਹ ਸਾਲਾਂ ਦਾ ਨਹੀਂ ਹੋਇਆ, ਤੇਰੇ ਮਾਂ-ਬਾਪਾਂ ਨੇ ਤੈਨੂੰ ਹਰ ਚੀਜ਼ ਲੈ ਕੇ ਦਿੱਤੀ ਹੈ। ਜਦੋਂ ਉਹ ਆਰਥਿਕ ਪੱਖੋਂ ਹੁਣ ਹਾਰ ਗਏ, ਜਰ ਆਈ ਜੋਬਨ ਹਾਰਿਆ, ਬੁਢੇਪਾ ਆ ਗਿਆ, ਬੁਢੇਪੇ ਦੀ ਜਰ ਲੱਗੀ, ਫਿਰ ਸਾਡਾ ਫਰਜ਼ ਬਣਦਾ ਆਪਣੇ ਮਾਂ-ਬਾਪਾਂ ਨਾਲ ਖੜਨ ਦਾ। ਵਧੀਆ ਜੇ ਰੋਟੀ।